ਅੱਜ ਅਸੀਂ ਪਹੁੰਚੇ ਹਾਂ ਐਸਐਸਡੀ ਕਾਲਜ ਬਰਨਾਲਾ। ਐਸਐਸਡੀ ਕਾਲਜ ਬਰਨਾਲਾ ਦੇ ਪ੍ਰਿੰਸੀਪਲ ਪ੍ਰ- ਜਿਹੜੇ ਰਾਕੇਸ਼ ਜਿੰਦਲ ਜੀ, ਅ, ਇਹਨਾਂ ਦਾ ਵੱਡਾ ਜਿਹੜਾ ਅਕਾਦਮਿਕ ਤਜਰਬਾ ਹੈ, ਇਹਨਾਂ ਨੇ ਚੌਂਤੀ ਪੈਂਤੀ ਸਾਲ ਹੈ ਜਿਹੜਾ ਅਧਿਆਪਨ ਦੇ ਖੇਤਰ ਦੇ ਵਿੱਚ ਲਾਏ ਨੇ ਤੇ ਨਾਲ ਬਤੌਰ ਪ੍ਰਿੰਸੀਪਲ ਵੀ ਇਹਨਾਂ ਨੂੰ ਵੀਹ ਸਾਲ ਦੇ ਕਰੀਬ ਸੇਵਾਵਾਂ ਨਿਭਾਉਣ ਦਾ ਮੌਕਾ ਮਿਲਿਆ। ਅੱਜ ਅਸੀਂ ਲੋਕਾਂ ਦੀਆਂ ਉਹ ਸਮੱਸਿਆਵਾਂ ਜਾਣਨ ਦੇ ਲਈ ਇਹਨਾਂ ਤੋਂ ਆਏ ਹਾਂ ਜਿਹੜੀਆਂ ਲੋਕਾਂ ਨੂੰ ਮੁਸ਼ਕਲਾਂ ਆ ਰਹੀਆਂ ਨੇ, ਵੀ ਜਿਵੇਂ ਪਲੱਸ ਟੂ ਦਾ ਜਿਹੜਾ ਰਿਜ਼ਲਟ ਆ ਚੁੱਕਿਆ, ਉਹ ਰਿਜ਼ਲਟ ਤੋਂ ਬਾਅਦ ਬੱਚੇ ਕਰਨ ਕੀ ਜਾਂ ਉਹਨਾਂ ਦੇ ਮਾਪਿਆਂ ਨੂੰ ਫਿਕਰ ਲੱਗਿਆ ਹੋਇਆ ਉਹ ਕਰਨ ਕੀ, ਇਹ ਕੋਈ ਸਮਝ ਨਹੀਂ ਆ ਰਹੀ। ਅੱਜ ਅਸੀਂ ਗੱਲ ਕਰਾਂਗੇ ਪ੍ਰਿੰਸੀਪਲ ਰਾਕੇਸ਼ ਜਿੰਦਲ ਜੀ ਨਾਲ। ਜਿੰਦਲ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ।
Thank you sir, thank you ਨਿੱਕਾ ਜੀ, thank you, ਬਹੁਤ ਬਹੁਤ ਸ਼ੁਕਰੀਆ।
ਤੁਹਾਡਾ ਲੰਬਾ ਸਮਾਂ ਪੜ੍ਹਾਈ ਨਾਲ, ਤੁਹਾਡਾ ਖੇਤਰ ਨਾਲ ਜੁੜੇ ਰਹੇ ਹੋ ਤੁਸੀਂ।
ਜੀ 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 ਜੀ
ਤੁਹਾਨੇ ਬਤੌਰ ਅਧਿਆਪਨ ਦੇ ਜਿਹੜਾ ਕੰਮ ਕੀਤਾ ਹੈ, ਪ੍ਰੋਫੈਸਰ ਦੇ ਤੌਰ ਤੇ ਸੇਵਾਵਾਂ ਨਿਭਾਈਆਂ।
ਜੀ ਜੀ ਨਿੱਕਾ ਜੀ, ਮੈਨੂੰ ਚੌਂਤੀ ਕੁ ਸਾਲ ਹੋ ਗਏ ਇਸ ਫੀਲਡ ਦੇ ਵਿੱਚ।
ਹਾਂ, ਤੇ ਫਿਰ ਬਤੌਰ ਪ੍ਰਿੰਸੀਪਲ ਵੀ ਤੁਹਾਨੇ ਸੇਵਾਵਾਂ ਨਿਭਾਈਆਂ ਵੱਖ-ਵੱਖ ਕਾਲਜਾਂ ਦੇ ਵਿੱਚ।
ਹਾਂ, ਜਿਵੇਂ ਤੁਸੀਂ ਦੱਸਿਆ, ਵੀਹ ਸਾਲ ਮੈਨੂੰ ਕਈ ਕਾਲਜਾਂ ਦੇ ਵਿੱਚ ਕੰਮ ਕਰਨ ਦਾ ਮੌਕਾ ਮਿਲਿਆ ਤੇ ਇਸੇ ਤਰ੍ਹਾਂ ਹੁਣ ਮੈਂ ਪਿੱਛੇ ਯੂਨੀਵਰਸਿਟੀ ਕਾਲਜ ਬਰਨਾਲਾ ਤੋਂ ਰਿਟਾਇਰ ਹੋਇਆ ਸੀ ਤੇ ਅੱਜ ਕੱਲ੍ਹ ਇਸ ਸੰਸਥਾ ਦੇ ਨਾਲ ਕਿਉਂਕਿ ਮੈਂ ਜੁੜਿਆ ਹੋਇਆ ਸੀ, ਸੋ ਸ਼ਿਵ ਸਿੰਗਲਾ ਜੀ ਤੇ ਆਪਣਾ ਅ, ਸ਼ਿਵਦਰਸ਼ਨ ਸ਼ਰਮਾ ਜੀ ਦੇ ਹੁਕਮਾਂ ਅਨੁਸਾਰ ਫਿਰ ਮੈਂ ਹੁਣ ਐਸਐਸਡੀ ਕਾਲਜ ਦੇ ਵਿੱਚ ਥੋੜਾ ਸਰਵਿਸ ਦੇਣ ਲੱਗਾ। ਸੋ ਜਿਵੇਂ ਤੁਸੀਂ ਕੀਤਾ ਕੁਐਸਚਨ ਹੈ ਤੁਹਾਡਾ
ਜਿਵੇਂ ਹੁਣ ਦੇਖੋ ਪਲੱਸ ਟੂ ਦਾ ਰਿਜ਼ਲਟ ਆ ਗਿਆ ਜੀ, ਅਹ ਪੰਜਾਬ ਸਕੂਲ ਸਿੱਖਿਆ ਬੋਰਡ ਦਾ ਰਿਜ਼ਲਟ ਵੀ ਆ ਗਿਆ ਤੇ ਜਿਹੜਾ ਆਈਸੀਐਸਈ ਬੋਰਡ ਹੈ ਉਹਦਾ ਵੀ ਰਿਜ਼ਲਟ ਆ ਗਿਆ।
ਜੀ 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 ਜੀ, ਜੀ। ਜੀ ਜੀ ਉਹਦਾ ਵੀ ਆ ਹਾਂ, ਪੰਜਾਬ ਬੋਰਡ ਦਾ, ਸੀਬੀਐਸਈ ਜੀ, ਜੀ,
ਸੀਬੀਐਸਈ ਬੋਰਡ ਦਾ ਰਿਜ਼ਲਟ ਆਉਣਾ ਹੈ। ਹੁਣ ਇਹ ਰਿਜ਼ਲਟ ਆਉਣ ਤੋਂ ਬਾਅਦ ਜਿਹੜੇ ਬੱਚੇ ਨੇ ਉਹਨਾਂ ਦੇ ਮਨ ਦੇ ਵਿੱਚ ਵੀ ਦੁਵਿਧਾ ਹੈ, ਉਹਨਾਂ ਦੇ ਜਿਹੜੇ ਮਾਪੇ ਨੇ ਉਹਨਾਂ ਦੇ ਬੱਚਿਆਂ ਦੀ ਜਿਹੜੀ ਦੁਵਿਧਾ ਹੈ, ਇਹ ਦੁਚਿੱਤੀ 'ਚ ਫਸੇ ਹੋਏ ਨੇ ਵੀ ਅੱਗੇ ਕਰਨ ਕੀ, ਭਵਿੱਖ ਉਹਨਾਂ ਨੂੰ ਕਿਹੋ ਜਿਹਾ ਚੁਣਨਾ, ਕਿਹੋ ਜਿਹਾ ਚਾਹੀਦਾ।
ਜੀ ਜੀ ਜੀ, ਜੀ ਜੀ ਅੱਗੇ ਕੀ ਕੀਤਾ ਜੀ, ਜੀ। ਨਿੱਕਾ ਜੀ, ਇੱਕ ਬੜੀ ਵੱਡੀ ਸਮੱਸਿਆ ਸਾਡੇ ਐਜੂਕੇਸ਼ਨ ਸਿਸਟਮ ਦੀ ਇਹ ਹੈ ਕਿ ਨੱਬੇ ਪਰਸੈਂਟ ਦੇ ਕਰੀਬ ਪੇਰੈਂਟਸ ਨੂੰ, ਬੱਚਿਆਂ ਨੂੰ ਉਹਨਾਂ ਦੀ ਕੋਈ ਪਲੈਨਿੰਗ ਨਹੀਂ ਕੀਤੀ ਹੁੰਦੀ ਤੇ ਸਿਰਫ ਦਸ ਪਰਸੈਂਟ ਪੇਰੈਂਟਸ ਅਵੇਅਰ ਨੇ। ਉਹਨਾਂ ਨੂੰ ਪਤਾ ਹੁੰਦਾ ਕਿ ਸਾਡੇ ਬੱਚੇ ਨੂੰ ਅਸੀਂ ਡਾਕਟਰ ਬਣਾਉਣਾ ਹੈ, ਇੰਜੀਨੀਅਰ ਬਣਾਉਣਾ ਹੈ ਜਾਂ ਉਹਨਾਂ ਨੇ ਸਿਵਲ ਸਰਵਿਸ ਜਾਣਾ ਹੈ, ਕਿਸ ਫੀਲਡ 'ਚ ਜਾਣਾ ਹੈ। ਨੱਬੇ ਪਰਸੈਂਟ ਪੇਰੈਂਟਸ ਨੂੰ ਇਹ ਹੁੰਦਾ ਵੀ ਬੱਚੇ ਠੀਕ ਹੀ ਕਰ ਰਹੇ ਹੋਣਗੇ ਜੋ ਕਰ ਰਹੇ। ਤੇ ਖਾਸ ਕਰਕੇ ਪਿੰਡਾਂ ਦੇ ਵਿੱਚ ਇਹ ਇਹ ਜਿਹੜੀ ਸਥਿਤੀ ਹੈ ਬੜੀ ਗੰਭੀਰ ਹੈ। ਉੱਥੇ ਸਕੂਲ ਦੇ ਵਿੱਚ ਸਾਡੇ ਕੋਲ ਅਜਿਹੇ ਬੱਚੇ ਵੀ ਹੁੰਦੇ ਜਿਹੜੇ ਨੱਬੇ ਪਰਸੈਂਟ, ਪਚਾਨਵੇਂ ਪਰਸੈਂਟ ਤੱਕ ਦੇ ਨੰਬਰ ਮਤਲਬ ਲਏ ਹੋਏ ਆ ਉਹਨਾਂ ਨੇ, ਪਰ ਫਿਰ ਵੀ ਉਹਨਾਂ ਦੀ ਜਿਹੜੀ ਪੋਜੀਸ਼ਨ ਆ ਅ, ਇਹ ਹੈ ਵੀ ਉਹਨਾਂ ਨੂੰ ਇੱਥੇ ਆ ਕੇ ਉਹ ਉਹਨਾਂ ਲ- ਉਹ ਰੁਲੇ ਰੁਲੇ ਜਿਹੇ ਮਹਿਸੂਸ ਕਰਦੇ ਰਹਿੰਦੇ ਆ ਤੇ ਉਹਨਾਂ ਨੂੰ ਕੋਈ ਗਾਈਡ ਕਰਨ ਵਾਲਾ ਨਹੀਂ ਹੁੰਦਾ। ਇਸ ਲਈ ਅਸੀਂ ਇਸ ਐਸਐਸਡੀ ਕਾਲਜ ਦੇ ਵਿੱਚ ਹੁਣ ਇੱਕ ਕਾਉਂਸਲਿੰਗ ਸੈਂਟਰ ਜਿਹੜਾ ਸ਼ੁਰੂ ਕੀਤਾ ਹੋਇਆ ਤਾਂ ਕਿ ਉਹਦੇ ਵਿੱਚ ਬੱਚਿਆਂ ਨੂੰ ਤੇ ਪੇਰੈਂਟਸ ਨੂੰ ਅਸੀਂ ਅਵੇਅਰ ਕਰਦੇ ਹਾਂ ਕਿ ਉਹਨਾਂ ਨੇ ਕੀ ਕੀਤਾ ਹੋਇਆ ਤੇ ਅੱਗੇ ਕੀ ਕਰਨਾ। ਮੰਨ ਲਓ ਅ, ਇੱਕ ਬੱਚਾ ਸਾਡੇ ਕੋਲ ਪਲੱਸ ਵਨ, ਪਲੱਸ ਟੂ ਆਰਟਸ ਨਾਲ ਕਰਕੇ ਹਨਾ, ਆਰਟਸ ਨਾਲ ਕਰਕੇ ਆਉਂਦਾ, ਤਾਂ ਅਸੀਂ ਉਸ ਨੂੰ ਕਿਹੜੇ ਵਿਸ਼ੇ ਲੈਣੇ ਆ, ਉਹਨੇ ਉਹ ਵਿਸ਼ੇ ਪੜ੍ਹ ਕੇ ਕਿੱਥੇ ਕਿੱਥੇ ਜਾ ਸਕਦਾ ਹੈ ਤੇ ਉਹ ਉਹਦਾ ਫਿਊਚਰ ਕੀ ਹੋਏਗਾ।
ਮੰਨ ਲਓ ਆਰਟਸ ਨਾਲ ਕੀਤੀ ਉਹਨੇ,
ਸਾਡੇ ਜਿਹੜੇ ਅਧਿਆਪਕ ਨੇ ਉਹ ਰਲ ਕੇ ਯਾਨੀ ਕਿ ਪੇਰੈਂਟਸ ਨੂੰ, ਬੱਚਿਆਂ ਨੂੰ ਆਗਾਹ ਕਰਦੇ ਆ ਤੇ ਉਹਨਾਂ ਨੂੰ ਉਹਨਾਂ ਦੀ ਕਾਉਂਸਲਿੰਗ ਕਰਦੇ ਆ ਤੇ ਫਿਰ ਅਸੀਂ ਉਹਨਾਂ ਨੂੰ ਜਾ ਕੇ ਦੱਸਦੇ ਆ ਕਿ ਤੁਸੀਂ ਆਹ ਬੱਚਾ ਤੁਹਾਡਾ ਆਹ ਸਬਜੈਕਟ ਲੈ ਦਾ- ਸਕਦਾ, ਆਹ ਜਿਹੜਾ ਅੱਗੇ ਪੜ੍ਹਾਈ ਕਰ ਸਕਦਾ, ਉਹਦੇ ਨਾਲ ਅੱਗੇ ਉਹ ਕਿੱਥੇ ਕਿੱਥੇ ਜਾ ਸਕਦਾ।
ਸਰ, ਅਸਲ ਦੇ ਵਿੱਚ ਲੋਕ ਜਦੋਂ ਚੋਣ ਕਰਦੇ ਨੇ ਜਿਵੇਂ ਕਿਸੇ ਸੰਸਥਾ ਦੀ, ਜਿੱਥੇ ਉਹਨਾਂ ਨੇ ਅੱਗੇ ਅਗਲੀ ਜਿਹੜੀ ਪੜ੍ਹਾਈ ਕਰਨੀ ਹੈ, ਤਾਂ ਹੋ ਗਿਆ ਜਿਵੇਂ ਕੋਰਸਾਂ ਦਾ ਵੀ ਅੱਗੇ ਕਰਨ ਕੀ ਉਹ, ਜਿਵੇਂ ਕੋਈ ਬੀਏ ਕਰਨੀ ਹੈ ਜਾਂ ਕਿਸੇ ਨੇ ਬੀਕਾਮ ਕਰਨੀ ਹੈ, ਬੀਸੀਏ ਕਰਨੀ ਹੈ।
ਜੀ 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 ਨਿੱਕਾ ਜੀ, ਉਹਦੇ 'ਚ ਇਹ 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 ਹੁੰਦਾ ਕਿ ਜੇ ਬੱਚੇ ਨੇ ਪਲੱਸ ਟੂ ਕਮਰਸ ਕੀਤੀ ਹੈ, ਨੈਚੁਰਲੀ ਉਹ ਬੀਕਾਮ 'ਚ ਦਾਖਲਾ ਲਊਗਾ। ਇਸੇ ਤਰ੍ਹਾਂ ਜੇ ਬੱਚਾ ਬੀਐਸਸੀ ਮੈਡੀਕਲ ਜਾਂ ਨਾਨ ਮੈਡੀਕਲ ਦਾ ਵੀ ਪਲੱਸ ਟੂ ਸਾਇੰਸ ਨਾਲ ਪੜ੍ਹ ਕੇ ਆਇਆ, ਉਹ ਬੀਐਸਸੀ ਲਈ ਆ ਜਾਏਗਾ, ਹੈ ਨਾ। ਸੋ ਜਿਹੜੇ ਬੱਚੇ ਪਲੱਸ ਟੂ ਆਰਟਸ ਨਾਲ ਆਉਂਦੇ ਆ, ਨੈਚੁਰਲੀ ਉਹਨਾਂ ਦੀ ਫਸਟ ਪ੍ਰਾਇਓਰਟੀ ਜਿਹੜੀ ਆ ਉਹ ਬੀਏ ਹੋਏਗੀ। ਪਰ ਜਿਹੜੇ ਬੱਚੇ ਇੰਟੈਲੀਜੈਂਟ ਨੇ, ਚੰਗੀ ਡਿਵੀਜ਼ਨ ਚ ਪਾਸ ਹੋਏ ਆ, ਉਹ ਬੀਸੀਏ ਕੋਰਸ ਵੀ ਕਰ ਸਕਦੇ, ਜਿਹੜਾ ਕਿ ਕੰਪਿਊਟਰ ਕੋਰਸ ਆ, ਬੈਚਲਰ ਆਫ ਕੰਪਿਊਟਰ ਐਪਲੀਕੇਸ਼ਨ ਆ। ਤੇ ਉਹ ਬੱਚਿਆਂ ਦਾ ਭਵਿੱਖ ਇਹ ਹੈ ਵੀ ਉਹ ਪ੍ਰੋਫੈਸ਼ਨਲ ਕੋਰਸ ਹੋਣ ਕਰਕੇ ਉਹਦੇ ਵਿੱਚ ਜੌਬ ਓਪਰਚੁਨਿਟੀ, ਇੱਕ ਸਕਿੱਲ ਡਿਵੈਲਪਮੈਂਟ ਦਾ ਕੋਰਸ ਹੈ। ਤੇ ਅਸੀਂ ਜ਼ਿਆਦਾ ਬੱਚਿਆਂ ਨੂੰ ਇਹ ਪ੍ਰੈਫਰ ਵੀ ਕਰਦੇ ਹਾਂ ਕਿ ਜਿਹੜੇ ਬੱਚੇ ਇੰਟੈਲੀਜੈਂਟ ਨੇ, ਕੰਪਿਊਟਰ ਕੋਰਸ ਦੇ ਵਿੱਚ ਰੱਖਦੇ ਆ ਆਪਣਾ ਕੋਈ ਇੰਟਰਸਟ, ਉਹ ਇਹਦੇ ਚ ਆ ਜਾਂਦੇ ਆ, ਬੀਸੀਏ ਚ ਆ ਜਾਂਦੇ ਆ, ਹੈ ਨਾ। ਸੋ ਮੇਜਰ ਪ੍ਰੋਬਲਮ ਆਰਟਸ ਦੇ ਬੱਚਿਆਂ ਨਾਲ ਹੁੰਦੀ ਆ ਕਿ ਉਹਨਾਂ ਜੀ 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 ਹਾਂ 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 ਇਹ ਇਹ ਇੱਥੇ ਪ੍ਰੋਬਲਮ ਇਹ ਆ, ਬੱਚਾ ਫਿਜ਼ੀਕਲ ਐਜੂਕੇਸ਼ਨ ਲੈ ਲਈ ਉਹਨੇ, ਤਾਂ ਉਹਦੇ 'ਚ ਕੀ ਹੋਊਗਾ ਕਿ ਉਹਦੀ ਕੋਈ ਗੇਮ ਡਿਵੈਲਪ ਹੋਣੀ ਚਾਹੀਦੀ ਹੈ ਜਾਂ ਉਹਦਾ ਫਿਜ਼ੀਕਲ ਐਜੂਕੇਸ਼ਨ ਦੇ ਨਾਲ ਰਿਲੇਸ਼ਨ ਹੋਣਾ ਚਾਹੀਦਾ।
ਹਾਂ, ਜਿਵੇਂ ਆਮ ਸਿੰਪਲ ਕੋਈ ਬੀਏ ਕਰ ਵੀ ਲੈਂਦਾ ਤੇ ਉਸ ਤੋਂ ਬਾਅਦ ਉਹਨੂੰ ਫੇਰ ਕਿਹੜਾ ਭਵਿੱਖ ਕੋਈ ਦਿਸਦਾ ਨਹੀਂ ਹੈ,
ਪਰ ਕੀ ਹੈ, ਬੱਚੇ ਇਸ ਕਰਕੇ ਫਿਜ਼ੀਕਲ ਐਜੂਕੇਸ਼ਨ ਲੈ ਲੈਂਦੇ ਆ ਕਿ ਨੰਬਰ ਜ਼ਿਆਦਾ ਆਉਣਗੇ। ਤੁਸੀਂ ਗੇਮ ਨਹੀਂ ਡਿਵੈਲਪ ਕਰ ਰਹੇ, ਇੱਕ ਵਿਸ਼ਾ ਤੁਸੀਂ ਵੇਸਟ ਕਰ ਰਹੇ ਹੋ।
ਯਾਨੀ ਪ੍ਰੈਕਟੀਕਲੀ ਉਹਨਾਂ ਕੋਲੇ ਕੁਝ ਨਹੀਂ ਹੈ, ਇਕੱਲੀ ਸਟੱਡੀ ਰਹਿ ਗਈ।
ਹਾਂ, ਪ੍ਰੈਕਟੀਕਲ ਉਹਨੂੰ ਕੁਛ ਨਹੀਂ ਹੈ। ਬਿਲਕੁਲ ਬਿਲਕੁਲ। ਸੋ ਅਸੀਂ ਇਹ ਕੋਸ਼ਿਸ਼ ਕਰਦੇ ਹਾਂ ਕਿ ਜਿਹੜਾ ਵੀ ਬੱਚਾ ਅਕੈਡਮਿਕਸ ਦੇ ਵਿੱਚ ਅੱਛਾ ਹੈ, ਤਾਂ ਅਸੀਂ ਉਹਨੂੰ ਅਕੈਡਮਿਕਸ ਦੇ ਵਿੱਚ history, political science, economics, literature, ਉੱਦਾਂ ਦੇ ਸਬਜੈਕਟ ਦੇ ਦਿੰਦੇ ਹੈ ਨਾ। ਜਿਹਨਾਂ ਦੇ ਬੱਚਿਆਂ ਦਾ ਸਪੋਰਟਸ ਇੰਟਰਸਟ ਹੈ, ਉਹਨਾਂ ਨੂੰ ਅਸੀਂ ਕਹਿੰਦੇ ਹਾਂ ਠੀਕ ਹੈ, ਇੱਕ ਫਿਜ਼ੀਕਲ ਐਜੂਕੇਸ਼ਨ ਵਿਸ਼ਾ ਜ਼ਰੂਰ ਰੱਖ ਲਓ। ਮਤਲਬ ਸਾਡੇ ਕੋਲ ਜਿਹੜੇ ਨੇ ਸਾਰੇ ਵਿਸ਼ੇ ਲਿਟਰੇਚਰ ਦੇ, ਇੰਗਲਿਸ਼ ਲਿਟਰੇਚਰ, ਹੋਰ ਬਹੁਤ ਸਾਰੇ ਬੱਚੇ ਜਿਹੜੇ ਆ ਉਹ ਕਵਿਤਾਵਾਂ ਲਿਖਣ ਦੀ ਇੱਛਾ ਰੱਖਦੇ ਹੁੰਦੇ ਆ, ਕੋਈ ਬੱਚੇ ਮਿਊਜ਼ਿਕ 'ਚ ਇੰਟਰਸਟ ਰੱਖਦੇ ਹੁੰਦੇ ਆ, ਕਈ ਬੱਚਿਆਂ ਦਾ ਟੇਸਟ ਹੁੰਦਾ ਕਿ ਉਹ ਸਿਵਲ ਸਰਵਿਸ ਦਾ ਬੱਚਾ, ਉਹਨਾਂ ਦੀ ਇੱਛਾ ਹੁੰਦੀ ਹੈ ਕਿ ਮੈਂ ਬਹੁਤ ਰਾਈਜ਼ ਕਰਨਾ।
ਹਾਂ, ਹੁਣ ਤਾਂ ਜੇ ਸਿਵਲ ਆਪਾਂ ਯੂਪੀਐਸਸੀ ਦੀ ਪ੍ਰੀਖਿਆ ਦੀ ਗੱਲ ਕਰੀਏ, ਜੇ ਉਹ ਵੀ ਹੈ ਤਾਂ ਉਹਨਾਂ ਨੇ ਜਿਹੜੀ ਐਲੀਜੀਬਿਲਟੀ ਹੈ ਉਹ ਤਾਂ ਗ੍ਰੈਜੂਏਸ਼ਨ ਹੀ ਰੱਖੀ ਹੋਈ ਹੈ, ਬੇਸਿਕਲੀ ਤਾਂ ਉਹਦੀ ਗ੍ਰੈਜੂਏਸ਼ਨ ਹੀ ਹੈ।
ਜੀ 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 ਬੇਸਿਕ ਐਲੀਜੀਬਿਲਟੀ ਗ੍ਰੈਜੂਏਸ਼ਨ ਦੀ ਹੈ। ਬਿਲਕੁਲ ਬਿਲਕੁਲ ਬਿਲਕੁਲ। ਤੇ ਗ੍ਰੈਜੂਏਸ਼ਨ ਵੀ ਅੱਛੇ ਨੰਬਰਾਂ 'ਚ ਹੋਵੇ, ਉਹਨਾਂ ਦਾ ਸਬਜੈਕਟ ਵੀ ਤਿਆਰ ਹੋਵੇ, ਫਿਰ ਉਹ ਸਿਵਲ ਸਰਵਿਸ ਦੇ ਲਈ ਤਿਆਰੀ ਕਰ ਸਕਦੇ।
ਜਾਣੀ ਹਾਂ, ਜਾਣੀ ਜਾਣੀ ਐ ਮੰਨ ਲਓ ਇਹ ਨਹੀਂ ਵੀ ਇਕੱਲੀ ਬੀਏ ਕਰਨ ਤੋਂ ਬਾਅਦ ਜਿਵੇਂ ਬੇਰੁਜ਼ਗਾਰਾਂ ਦੀ ਭੀੜ ਵਧੀ ਜਾਂਦੀ ਹੈ, ਇਹੋ ਜਿਹੀ ਸਥਿਤੀ ਨਹੀਂ
ਫਾਊਂਡੇਸ਼ਨ ਜਿਹੜੀ ਆ ਉਹ ਸਿਵਲ ਸਰਵਿਸ ਦੀ ਇਹ ਆ। ਨਹੀਂ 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 ਇਹ ਇਹੀ ਅਸੀਂ ਜਿਹੜਾ ਆਪਾਂ ਜਿਹੜਾ ਤੁਹਾਡੇ ਮਾਧਿਅਮ ਰਾਹੀਂ ਮੈਂ ਅਵੇਅਰ ਵੀ ਕਰਨਾ ਚਾਹੁੰਦਾ ਪੇਰੈਂਟਸ ਨੂੰ ਕਿ ਤੁਸੀਂ ਆ ਖੁਦ ਇੰਟਰਸਟ ਲੈ ਕੇ ਪੇਰੈਂਟਸ ਜਿਹੜੇ ਆਉਣ ਬੱਚਿਆਂ ਦੇ ਨਾਲ, ਉਹ ਸਾਰਾ ਕੁਝ ਦੇਖਣ, ਉਹਨਾਂ ਨੂੰ ਵੱਧ ਪਤਾ ਕਿ ਬੱਚਾ ਹਾਂ ਖੁਦ ਸਟੱਡੀ ਕਰਨ, ਅਵੇਅਰ ਹੋਣਾ ਚਾਹੀਦਾ ਪੇਰੈਂਟਸ ਨੂੰ, ਜਿਹੜੀ ਕਿ ਅਵੇਅਰਨੈਸ ਮਿਸਿੰਗ ਆ ਸਾਡੇ ਸਿਸਟਮ ਦੇ ਵਿੱਚੋਂ।
ਵੀ ਉਹ ਖੁਦ ਸਟੱਡੀ ਕਰਨ ਇਸ ਬਾਰੇ ਵੀ ਅਸੀਂ।
ਬੱਚਾ ਕੀ ਕਰਦਾ ਵੀ ਨਾਲ ਦੇ ਗੁਆਂਢੀ ਦਾ ਜਾਂ ਉਹਦਾ ਯਾਰ ਦੋਸਤ ਕਿੱਥੇ ਚੱਲਿਆ, ਹਾਂ ਹਾਂ ਤੂੰ ਕਿੱਥੇ ਦਾਖਲਾ ਲੈਣਾ, ਉਹ ਕਹਿੰਦਾ ਮੈਂ ਐਸਐਸਡੀ ਕਾਲਜ ਚੱਲਿਆ, ਦੂਸਰਾ ਵੀ ਨਾਲ ਤੁਰ ਪਿਆ, ਹੈਨਾ, ਜਦ ਕਿ ਦੋਨਾਂ ਨੂੰ ਪਤਾ ਨਹੀਂ ਹੈ ਵੀ ਮੈਂ ਉੱਥੇ ਕੀ ਕਰਨਾ ਕੀ ਨਹੀਂ।
ਹਾਂ, ਅਗਲਾ ਕਹਿੰਦਾ ਪੁੱਛ ਲੈਂਦਾ ਵੀ ਯਾਰ ਵੀ ਤੈਂ ਕਿਸੇ ਨੂੰ ਦਾਖਲਾ ਕਿੱਥੇ ਦਵਾਇਆ ਸੀ ਉਹਨੇ।
ਸੋ ਅਸੀਂ ਇਹ ਮਤਲਬ ਕੋਸ਼ਿਸ਼ ਕਰਦੇ ਹਾਂ, ਸਾਡੇ ਸਾਰੇ ਟੀਚਰ ਵੀ ਇਹੀ ਕੋਸ਼ਿਸ਼ ਕਰਦੇ ਆ ਕਿ ਪੇਰੈਂਟਸ ਜੇ ਨਾਲ ਆਉਣ, ਸਾਨੂੰ ਇਸ ਗੱਲ ਦੇ ਵਿੱਚ ਖੁਸ਼ੀ ਹੋਏਗੀ ਕਿ ਪੇਰੈਂਟਸ ਨੂੰ ਵੀ ਅਸੀਂ ਅਵੇਅਰ ਕਰ ਸਕੀਏ ਕਿ ਤੁਸੀਂ ਆਹ ਤੁਹਾਡੇ ਬੱਚੇ ਦਾ ਆਹ ਇੰਟਰਸਟ ਹੈ, ਇਹਦੇ ਵਿੱਚ ਇਹ ਅੱਛਾ ਕਰੂਗਾ ਤੇ ਅੱਗੇ ਵੱਧ ਸਕਦਾ। ਸੋ ਬੱਚਿਆਂ ਦਾ ਜਿਹੜਾ ਫਿਊਚਰ ਹੈ, ਇਹ ਫਾਊਂਡੇਸ਼ਨ ਕੋਰਸ ਹੁੰਦਾ, ਹਾਇਰ ਐਜੂਕੇਸ਼ਨ ਕਾਲਜ ਹੈ, ਇੱਥੋਂ ਹੀ ਉਹਨੇ ਡਿਫਰੈਂਟ ਸਾਈਡਾਂ ਤੇ ਜਾਣਾ, ਤੇ ਜੇ ਇੱਥੇ ਮਾਰ ਖਾ ਗਿਆ, ਹਾਂ, ਜੇ ਨਿਉ ਹੀ ਕਮਜ਼ੋਰ ਰਹਿ ਗਈ ਤਾਂ ਉੱਤੇ ਬਿਲਡਿੰਗ ਨਹੀਂ ਚੰਗਾ ਮਹਿਲ ਦੀ ਉਸਾਰੀ ਨਹੀਂ ਹੋਣੀ।
ਜਾਣੀ ਜੇ ਨਿਉ ਕਮਜ਼ੋਰ ਰਹਿ ਗਈ ਵੀ ਚੰਗਾ ਉਹ ਤੇ ਮਹਿਲ ਦੀ ਉਸਾਰੀ ਨਹੀਂ ਕੀਤੀ ਜਾ ਸਕਦੀ।
ਸੋ ਇਸ ਕਰਕੇ ਬਹੁਤ ਜ਼ਰੂਰੀ ਆ ਕਿ ਆਪਾਂ ਜਦੋਂ ਹਾਇਰ ਐਜੂਕੇਸ਼ਨ ਦੇ ਲਈ ਜਾਣਾ, ਪੇਰੈਂਟਸ ਨੂੰ ਤੇ ਬੱਚਿਆਂ ਨੂੰ ਅਸੀਂ ਪੂਰਾ ਉਹਨਾਂ ਦਾ, ਮੰਨ ਲਓ ਮੈਂ ਮੈਥ ਰੱਖ ਲਿਆ ਬੀ ਏ ਵਨ 'ਚ ਜਾਂ ਹੈ ਨਾ, ਮੈਥ ਦੇ ਵਿੱਚ ਪਹਿਲਾਂ ਕਿਤੇ ਇੰਟਰਸਟ ਨਹੀਂ ਸੀ, ਤੁਸੀਂ ਇੱਕ ਵਾਰੀ ਵਿਸ਼ਾ ਲੈ ਲਿਆ, ਤੁਸੀਂ ਚੇਂਜ ਨਹੀਂ ਕਰ ਸਕਦੇ, ਤਾਂ ਉਹ ਜਿਹੜੀ ਡਿਗਰੀ ਮਿਲਣੀ ਆ ਬੀਏ ਦੀ, ਉਹ ਹੋ ਸਕਦਾ ਹੈਂਡੀਕੈਪ ਡਿਗਰੀ ਮਿਲੇ ਵੀ ਵਿਚਾਰਾ ਨਾ ਫੇਲ 'ਚ ਨਾ ਪਾਸ 'ਚ, ਹੈ ਨਾ, ਲੰਗੜੀ ਜੇ।
ਲੰਗੜੀ ਜੀ ਮਿਲ ਜੇ ਜਿਹੜੀ
ਹਾਂ, ਸੋ ਇਸ ਕਰਕੇ ਜਿਹੜੀ ਮੈਂ ਸਮਝਦਾ ਵੀ ਬੱਚਿਆਂ ਨੂੰ ਇਸ ਸਟੇਜ ਦੇ ਉੱਤੇ ਜਦੋਂ ਸਾਡੇ ਕੋਲ ਆਉਂਦੇ ਆ, ਸਬਜੈਕਟਾਂ ਦੀ ਜਿਹੜੀ ਆ ਉਹ ਚੋਣ ਹੈ, ਉਹ ਬਹੁਤ ਧਿਆਨ ਨਾਲ ਕਰਨੀ ਚਾਹੀਦੀ ਹੈ, ਤਾਂ ਕਿ ਉਹ ਜਿਹੜੀ ਉਹਨਾਂ ਦੀ, ਹਾਂ, ਉਹਨਾਂ ਦੀ ਰੁਚੀਆਂ ਦੇ ਅਨੁਸਾਰ ਉਹ ਉਹਦੇ ਵਿੱਚ ਉਹਨਾਂ ਦਾ ਟੇਸਟ ਵੀ ਉੱਦਾਂ ਦਾ ਹੋਣਾ ਚਾਹੀਦਾ ਹੈ ਨਾ।
ਵੀ ਉਹਨਾਂ ਦੇ ਰੁਚੀਆਂ ਦੇ ਅਨੁਸਾਰ ਕੀਤੀ ਜਾਵੇ, ਵੀ ਬੱਚਿਆਂ ਦੀ ਜਿਹੜੀ ਰੁਚੀ ਹੈ
ਟੇਸਟ ਹੋਊਗਾ ਤਾਂ ਆਟੋਮੈਟਿਕਲੀ ਉਹ ਅੱਛਾ ਜਿਹੜਾ ਉਹਦੇ 'ਚ ਪਰਫੋਰਮ ਕਰਨਗੇ। ਸੋ ਅਸੀਂ ਸਾਡੇ ਕਾਲਜ ਦੇ ਵਿੱਚ ਇਹ ਕਾਫੀ ਯਤਨ ਕਰਦੇ ਹਾਂ ਕਿ ਪੇਰੈਂਟਸ ਨੂੰ ਬੁਲਾਇਆ ਜਾਵੇ। ਸਾਡੇ ਆਉਂਦੇ ਵੀ ਨੇ, ਬਹੁਤ ਪੇਰੈਂਟਸ ਆਉਂਦੇ ਆ, ਬਹੁਤ ਬੱਚੇ ਆ ਰਹੇ ਆ ਇਸ ਵੇਲੇ, ਜਿਨ੍ਹਾਂ ਦੀ ਕਾਉਂਸਲਿੰਗ ਮੇਰੇ ਟੀਚਰ ਕਰਦੇ ਆ, ਮੇਰੀ ਟੀਮ ਲੱਗੀ ਹੋਈ ਹੈ ਤੇ ਮੈਂ ਖੁਦ ਵੀ ਪੇਰੈਂਟਸ ਨੂੰ ਮਿਲਦਾ। ਤੇ ਉਹਦੇ ਨਾਲ ਕੀ ਹੁੰਦਾ, ਸਾਨੂੰ ਬੜਾ ਸਕੂਨ ਮਿਲਦਾ ਕਿ ਜਦੋਂ ਪੇਰੈਂਟਸ ਨੂੰ ਅਸੀਂ ਦੱਸਦੇ ਹਾਂ ਵੀ ਆਹ ਚੀਜ਼ਾਂ ਨੇ ਸਾਡੇ ਕੋਲ, ਜਿੱਦਾਂ ਕੋਰਸ ਨੇ ਕਈ ਪ੍ਰੋਫੈਸ਼ਨਲ ਕਹਿ ਲਓ ਇਹਨਾਂ ਨੂੰ, ਅਸੀਂ ਐਸਾ ਆਪਣਾ ਮਿਊਜ਼ਿਕ ਦਾ ਹੀ ਜਿੱਦਾਂ ਲਾ ਲਓ, ਸਾਡੇ ਕੋਲ ਬਹੁਤ ਸੋਹਣੇ ਬੱਚੇ, ਚੰਗੇ ਬੱਚੇ ਜਿਹੜੇ ਉਹ ਮਿਊਜ਼ਿਕ ਦੇ ਵਿੱਚ ਅੱਗੇ ਪਰਫੋਰਮ ਕਰ ਰਹੇ ਹੈ ਨਾ। ਬਹੁਤ ਸੋਹਣੀ ਲੈਬ ਹੈ ਸਾਡੇ ਕੋਲ। ਇਸੇ ਤਰ੍ਹਾਂ ਅਸੀਂ ਹੁਣ ਇੰਟਰੋਡਿਊਸ ਕਰਨ ਜਾ ਰਹੇ ਹਾਂ ਆਪਣਾ ਫੈਸ਼ਨ ਡਿਜ਼ਾਈਨਿੰਗ ਦਾ ਕੋਰਸ ਹੈ, ਜਿਹੜਾ ਲੜਕੀਆਂ ਲਈ ਇੱਕ ਪ੍ਰੋਫੈਸ਼ਨਲ ਕੋਰਸ ਮੈਂ ਕਹਿ ਸਕਦਾ ਉਸ ਨੂੰ ਉਸ ਨੂੰ ਵਿਸ਼ੇ ਦੇ ਤੌਰ ਤੇ ਸ਼ੁਰੂ ਕਰ ਰਹੇ ਹਾਂ। ਉਹਦੇ 'ਚ ਕਢਾਈ, ਸਿਲਾਈ, ਉਹ ਸਾਰਾ ਜਿਹੜਾ ਉਹਨਾਂ ਨੂੰ ਦੱਸਿਆ ਜਾਣਾ। ਇਸੇ ਤਰ੍ਹਾਂ ਹੀ ਜਿਹੜਾ ਜਰਨਲਿਜ਼ਮ ਦਾ ਕੋਰਸ ਹੈ, ਤੁਹਾਡੇ ਕਿੱਤੇ ਨਾਲ ਰਿਲੇਟਡ ਹੈ, ਉਹ ਅਸੀਂ ਸ਼ੁਰੂ ਕਰ ਰਹੇ ਹਾਂ ਵਿਸ਼ੇ ਦੇ ਤੌਰ ਤੇ ਫਿਲਹਾਲ। ਉਹਦੇ 'ਚ ਕੀ ਹੈ ਕਿ ਬੱਚਾ ਚਲੋ ਹੋਰ ਨਹੀਂ ਤਾਂ ਜਿਹਦਾ ਕੋਈ ਟੇਸਟ ਹੋ ਸਕਦਾ ਹੈ, ਤੁਹਾਡੇ ਨਾਲ ਕੋਈ ਰਲ ਮਿਲ ਕੇ ਕਰ ਸਕਦਾ ਹੈ। ਪੱਤਰਕਾਰੀ ਦਾ ਥੋੜਾ ਬੇਸਿਕ ਸਾਥੋਂ ਫਾਊਂਡੇਸ਼ਨ ਜਿਹੜਾ ਲੈ ਲਵੇ ਤੇ ਉਦੋਂ ਬਾਅਦ ਉਹ ਪ੍ਰੈਕਟੀਕਲੀ ਤੁਹਾਡੇ ਨਾਲ ਜਾਣਕਾਰੀ ਹੋ ਸਕਦੀ ਹੈ।
ਫੀਲਡ ਦੀ ਜਾਣਕਾਰੀ ਉਹਨੂੰ ਪ੍ਰੈਕਟੀਕਲ।
ਸੋ ਮੇਰਾ ਖਿਆਲ ਜਿਹੜੇ ਪੱਤਰਕਾਰ ਬਣਨ ਲਈ ਕੁਛ ਨਾ ਕੁਛ ਹੁਣ ਬੇਸਿਕ ਕੁਆਲੀਫਿਕੇਸ਼ਨ ਵੀ ਨਿਰਧਾਰਤ ਕਰ ਦਿੱਤੀਆਂ ਗਈਆਂ, ਜਿੰਨਾ ਕੁ ਮੈਨੂੰ ਪਤਾ ਹੈ, ਹੈ ਨਾ।
ਬਿਲਕੁਲ ਬਿਲਕੁਲ।
ਸੋ ਇਸ ਲਈ ਜਿਹੜੀ ਪੱਤਰਕਾਰੀ ਆ, ਉਹ ਵੀ ਪ੍ਰੋਫੈਸ਼ਨਲ ਕੋਰਸ ਹੈ। ਅੱਜ ਜਿਹੜਾ ਯੁੱਗ ਹੈ, ਉਹ ਸਕਿੱਲ ਡਿਵੈਲਪਮੈਂਟ ਦਾ ਯੁੱਗ ਹੈ, ਸਕਿੱਲ ਵੱਲ ਨੂੰ ਜਾਣਾ ਚਾਹੀਦਾ। ਮੈਂ ਸਮਝਦਾ ਬੱਚਿਆਂ ਨੂੰ ਜਾਂ ਤਾਂ ਕੰਪਿਊਟਰ ਵੱਲ ਜਾਣਾ ਚਾਹੀਦਾ, ਜਰਨਲਿਜ਼ਮ ਵੱਲ ਜਾਣਾ ਚਾਹੀਦਾ। ਅੱਛਾ, ਜਾਂ ਜੇ ਸਿਵਲ ਸਰਵਿਸ ਵੱਲ ਜਾਣਾ ਤਾਂ ਹਿਸਟਰੀ ਤੁਸੀਂ ਬੀਏ 'ਚ ਰੱਖ ਲਈ ਹੈ, ਅਸੀਂ ਐਮਏ ਹਿਸਟਰੀ ਦੇ ਰਹੇ ਹਾਂ, ਐਮਏ ਪੰਜਾਬੀ ਲਿਟਰੇਚਰ ਦੇ ਰਹੇ ਹਾਂ। ਇਹਨਾਂ ਸਬਜੈਕਟਾਂ ਦੇ ਨਾਲ ਵੀ ਜਿਹੜਾ ਉਹ ਜਾਇਆ ਜਾ ਸਕਦਾ ਹੈ ਸਿਵਲ ਸਰਵਿਸ ਦੇ ਵਿੱਚ ਜਾਂ ਕਿਸੇ ਕੰਪੀਟੀਸ਼ਨ ਦੇ ਵਿੱਚ। ਬਹੁਤ ਸਾਰੇ ਫੀਲਡ ਜਿਹੜੇ ਆ ਤੁਹਾਡੇ ਹਾਇਰ ਐਜੂਕੇਸ਼ਨ ਦੇ ਵਿੱਚ ਜਾ ਕੇ ਖੁੱਲ੍ਹ ਜਾਂਦੇ ਆ, ਜਿਹਦੇ ਨਾਲ ਬੱਚਾ ਅੱਗੇ ਤਰੱਕੀ ਕਰ ਸਕਦਾ। ਜੌਬ ਓਰੀਐਂਟਡ ਕੋਰਸਿਸ ਨੇ ਸਾਰੇ ਜਿਹੜੇ ਮੈਂ ਤੁਹਾਨੂੰ ਦੱਸੇ ਆ, ਇਹਨਾਂ ਨਾਲ ਜੌਬਸ ਦੇ ਵਿੱਚ ਕੋਈ ਕਮੀ ਨਹੀਂ ਆਉਂਦੀ, ਹੈ ਨਾ। ਅੱਜ ਜੀ ਅੱਜ ਦੀ ਜਿਹੜੀ ਪ੍ਰੋਬਲਮ ਕਿੱਥੇ ਆ, ਤੁਸੀਂ ਕੋਈ EMPLOYEE ਲੱਭਣ ਚਲੇ ਜਾਓ, ਤੁਹਾਨੂੰ ਜਿਹੜਾ ਤੁਹਾਡੇ ਫਿੱਟ EMPLOYEE ਨਹੀਂ ਮਿਲਦਾ, ਅਦਰਵਾਈਜ਼ ਬੇਰੁਜ਼ਗਾਰੀ ਹੈ।
ਇਸ ਤੋਂ ਬਿਨ ਹਾਂਜੀ, ਤੁਸੀਂ ਗੱਲ ਪੂਰੀ ਕਰੋ।
ਮਤਲਬ ਪ੍ਰੋਬਲਮ ਕਿੱਥੇ ਹੈ ਕਿ EMPLOYABILITY ਨਹੀਂ ਹੈ।
ਯਾਨੀ ਕਾਗਜ਼ਾਂ ਦੇ ਵਿੱਚ ਤਾਂ ਡਿਗਰੀਆਂ ਲਈਆਂ ਹੋਈਆਂ, ਉਹਨਾਂ ਦੇ ਕੋਲੇ ਪੱਲੇ ਉਹਨਾਂ ਦੇ ਕੁਛ ਹੈ।
ਹਾਂ, ਡਿਗਰੀਆਂ ਬਹੁਤ ਨੇ, ਪੱਲੇ ਨਹੀਂ ਹੈ ਕੁਝ, ਹੈ ਨਾ। ਹਾਂ, ਹੁਣ ਤੁਸੀਂ ਜੇ ਆਪਾਂ ਦੇਖਦੇ ਹਾਂ, ਤੁਸੀਂ ਪਿੱਛੇ ਇੱਕ ਨਿਊਜ਼ ਵੀ ਤੁਹਾਡੀ ਲਾਈ ਹੋਈ ਸੀ, ਕਚਹਿਰੀਆਂ ਦੇ ਵਿੱਚ ਕੋਈ ਉਹ ਨਿਕਲਦੀਆਂ ਪੋਸਟਾਂ ਨਾ, ਅਰਦਲੀ ਜਾਂ ਜੋ ਵੀ ਹੁੰਦੇ ਆ ਨਾ ਆਵਾਜ਼ਾਂ ਮਾਰਨ ਵਾਲੇ, ਤੇ ਉਹਦੇ ਵਿੱਚ ਲਈ ਬੰਦਾ ਐਮਫਿਲ ਹੈ, ਪੀ ਐਚ ਡੀ ਹੈ, ਐਮਟੈਕ ਹੈ, ਪਤਾ ਨਹੀਂ ਕਿੰਨੇ ਲੋਕ ਅਪਲਾਈ ਕਰ ਦਿੰਦੇ ਆ।
ਹਾਂਜੀ ਹਾਂਜੀ ਹਾਂਜੀ।
ਇਹ ਇਹ ਪ੍ਰੋਬਲਮ ਇਹੀ ਆ ਕਿ ਐਜੂਕੇਸ਼ਨ ਦੀਆਂ ਡਿਗਰੀਆਂ ਤਾਂ ਅਸੀਂ ਲੈ ਲਈਆਂ, ਪਰ ਡਿਗਰੀਆਂ ਦੇ ਬੇਸ ਤੇ ਪੱਲੇ ਨਹੀਂ ਕੁਝ ਪਾਇਆ, ਅਸੀਂ ਸਿੱਖਿਆ ਕੁਝ ਨਹੀਂ। ਸੋ ਇਹ ਮੈਂ ਇਹ ਸਮਝਦਾ ਕਿ ਜਦੋਂ ਇਹ ਸਮੱਸਿਆ ਪਲੱਸ ਟੂ ਦੇ ਬੇਸ ਤੇ ਸੋਲਵ ਹੋਣੀ ਚਾਹੀਦੀ ਹੈ। ਜਦੋਂ ਹੀ ਬੱਚਾ ਕਾਲਜ ਦੀ ਐਜੂਕੇਸ਼ਨ ਲੈਣ ਆਉਂਦਾ, ਉਹਨੂੰ ਆਪਣੇ ਜਿਹੜੇ ਵਿਸ਼ੇ ਨੇ ਉਹ ਬਹੁਤ ਸਹੀ ਢੰਗ ਨਾਲ ਟੇਸਟ ਕਲੈਰਿਟੀ ਹੋਣੀ ਚਾਹੀਦੀ, ਬਿਲਕੁਲ ਕਲੈਰਿਟੀ ਹੋਣੀ ਚਾਹੀਦੀ।
ਕਲੀਅਰਟੀ ਹੋਣੀ ਚਾਹੀਦੀ ਹੈ ਵੀ ਮੈਂ ਕਰਨਾ ਕੀ ਹੈ, ਮੇਰਾ ਅੱਗੇ ਜਿਹੜਾ ਫਿਊਚਰ ਪਲਾਨ ਹੈ ਮੇਰਾ ਉਹ ਕੀ ਹੈ, ਉਹਦੇ ਅਨੁਸਾਰ ਵਿਸ਼ਿਆਂ ਦੀ ਚੋਣ ਕਰਨੀ ਚਾਹੀਦੀ,
ਹਾਂ, ਬਿਲਕੁਲ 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 ਵਿਸ਼ਿਆਂ ਦੀ ਚੋਣ ਹੋਣੀ ਚਾਹੀਦੀ ਹੈ। ਸਹੀ ਵਿਸ਼ੇ ਨੇ, ਤੁਹਾਡਾ ਫਿਊਚਰ ਬਿਲਕੁਲ ਸਹੀ ਆ, ਬਹੁਤ ਬ੍ਰਾਈਟ ਰਹੂਗਾ।
ਬ੍ਰਾਈਟ ਰਹੂਗਾ।
ਜੇ ਕਿਤੇ ਵਿਸ਼ਿਆਂ ਦੀ ਚੋਣ ਗਲਤ ਹੋ ਗਈ, ਫਿਊਚਰ ਜਿਹੜਾ ਉਹ ਖਤਮ ਹੋ ਜਾਣਾ, ਉਹ ਲਾਈਨ ਤੋਂ ਉਤਰ ਜਾਣੀ, ਹਾਂ, ਉਹ ਟਰੈਕ ਤੋਂ ਉਤਰ ਜਾਣੀ, ਹਾਂ, ਪਟੜੀ ਤੋਂ ਉਤਰ ਜਾਣੀ ਹੈ, ਤਾਂ ਨੈਚੁਰਲੀ ਇਹ ਫਿਊਚਰ ਜਿਹੜਾ ਉਹ ਨਹੀਂ ਕੁਝ ਬਣਨਾ।
ਜਾਣੀ ਫਿਰ ਜਿਹੜੀ ਗੱਡੀ ਹੈ ਉਹ ਰੇਲ ਕੇ ਚੜਨ ਦੀ ਬਜਾਏ ਉਹ ਪਟੜੀ ਤੋਂ ਲਹਿ ਜੂ। ਇੱਕ ਪ੍ਰਿੰਸੀਪਲ ਸਾਹਿਬ, ਮੇਰੇ ਤਾਂ ਇਹ ਸਵਾਲ ਸੀ ਵੀ ਆਮ ਜ਼ਿਆਦਾਤਰ ਲੋਕਾਂ ਨੇ ਦੇਖਿਆ ਜਿਵੇਂ ਪਹਿਲਾਂ ਬੜੀ ਜਿਵੇਂ ਬਾਹਰ ਜਾਣ ਦੀ ਦੌੜ ਚੱਲੀ ਹੋਈ ਸੀ, ਹੁਣ ਉਹ ਪਲੱਸ ਟੂ ਤੋਂ ਬਾਅਦ ਹੈ ਜਿਹੜਾ ਉਹ ਬੰਦ ਕਰ ਦਿੱਤਾ ਗਿਆ ਕੈਨੇਡਾ ਗਵਰਨਮੈਂਟ ਨੇ, ਸਾਰਿਆਂ ਨੇ ਤਾਂ ਨਹੀਂ ਕੀਤਾ, ਵੀ ਉਹਦੇ ਕਰਕੇ ਹੁਣ ਲੋਕਾਂ ਨੂੰ ਜਿਹੜੇ ਇੱਥੇ ਜਿਵੇਂ ਪਲੱਸ ਟੂ ਕਰ ਲਈ, ਪਲੱਸ ਟੂ ਤੋਂ ਬਾਅਦ ਲੋਕ ਇੱਥੇ ਹੀ ਤਾਂ ਲੱਭਦੇ ਫਿਰਦੇ ਨੇ ਵੀ ਹੁਣ ਅਸੀਂ ਕਰੀਏ ਕੀ, ਜਾਣੀ ਦੁਬਿਧਾ ਜਦੋਂ ਜ਼ਿਆਦਾ ਫਸ ਗਏ ਨਾ।
ਜੀ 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 ਹਾਂ, ਉਹ ਕੈਨੇਡਾ ਗਵਰਨਮੈਂਟ ਨੇ ਉਹ, ਹਾਂ ਹਾਂ, ਕੈਨੇਡਾ ਗਵਰਨਮੈਂਟ ਨੇ, ਜੀ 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 ਉਹ ਤਾਂ ਜ਼ਿਆਦਾ ਫਸ ਗਏ। ਉਹ ਇਹ ਹੋ ਗਿਆ ਕਿ ਉਹ ਜਿਹੜਾ ਟ੍ਰੈਂਡ ਸੀ ਇੱਕਦਮ ਖਤਮ ਹੋ ਗਿਆ ਜਿਹੜਾ ਬਾਹਰ ਜਾਣ ਦਾ ਸੀ। ਅੱਗੇ ਕੀ ਹੁੰਦਾ, ਛੋਟੇ ਬੱਚੇ ਨੂੰ ਪੁੱਛੋ ਕੀ ਬਣੇਗਾ ਲਾਈਫ 'ਚ, ਉਹ ਕਹੂਗਾ ਕੈਨੇਡਾ ਜਾਣਾ, ਮਤਲਬ ਹੋਰ ਕੁਛ ਹੀ ਨਹੀਂ ਸੀ ਦਿਖਦਾ।
ਹਾਂ, ਵੀ ਜੇ ਪੁੱਛਦੇ ਵੀ ਪੜ੍ਹਾਈ ਕੀ ਕਰਦਾ ਹੈ, ਅਗਲਾ ਕਹਿੰਦਾ ਆਈਲੈਟਸ ਦਾ ਕੋਰਸ ਕਰਦਾ, ਜਾਣੀ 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 ਆਈਲੈਟਸ ਨੂੰ ਕੋਰਸ ਜਾਂ ਡਿਗਰੀ ਸਮਝ ਬੈਠੇ ਸੀ ਲੋਕ।
ਹਾਂ, ਉਹ ਆਈਲੈਟਸ ਦਾ ਕੋਰਸ ਕਰਨਾ, ਉਹ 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 ਸਾਰਾ, ਹਾਂ, ਕੋਰਸ ਨਹੀਂ ਨਹੀਂ, ਉਹ ਆਪਦੀ ਲਾਈਫ ਨਾਲ ਜੋੜਦੇ ਸੀ। ਉਹ ਵੱਡਾ ਸਭ ਤੋਂ ਵੱਡਾ ਪ੍ਰੋਬਲਮ ਹੈ ਵੀ ਮੈਂ ਆਈਲੈਟਸ ਕਰਨੀ ਹੈ, ਆਈਲੈਟਸ ਕਰਕੇ ਕੈਨੇਡਾ ਜਾਣਾ ਹੈ, ਉੱਥੇ ਕੀ ਕਰਨਾ, ਉਹ ਕੁਝ ਨਹੀਂ ਹੈ, ਹੈ ਨਾ। ਸੋ ਉਹ ਜਿਹੜੀ ਗੱਲਬਾਤ ਹੈ ਉਹ ਇਸ ਵੇਲੇ ਲਗਭਗ ਮੈਂ ਚੈਪਟਰ ਕਲੋਜ਼ ਹੋ ਚੁੱਕਾ ਹੈ। ਸੋ ਮੈਂ ਅਪੀਲ ਕਰਦਾ ਤੁਹਾਡੇ ਮਾਧਿਅਮ ਰਾਹੀਂ ਸਾਰੇ ਬੱਚਿਆਂ ਨੂੰ ਵੀ ਕਹਿਣਾ ਚਾਹੂੰਗਾ ਕਿ ਹੁਣ ਆਪਾਂ ਕਿਉਂਕਿ ਇੱਥੇ ਹੀ ਰਹਿ ਰਹੇ ਹਾਂ, ਆਪਾਂ ਸਾਰੇ ਪਲੱਸ ਟੂ ਤੋਂ ਬਾਅਦ ਹਾਇਰ ਐਜੂਕੇਸ਼ਨ ਲਈ ਜਾਣਾ ਹੈ, ਅੱਸੀ ਪਰਸੈਂਟ ਬੱਚਿਆਂ ਨੇ ਸਾਡੇ ਕੋਲ ਹੀ ਆਉਣਾ ਹੁੰਦਾ ਹੈ।
ਨਾਲੇ ਬਾਹਰ ਜਾਣ ਦੇ ਦੁਆਰ ਤਾਂ ਉਹ ਤੋਂ ਬਾਅਦ ਵੀ ਖੁੱਲੇ ਨੇ।
ਹਾਂ, ਉਹ ਤੋਂ ਬਾਅਦ ਨਹੀਂ ਨਹੀਂ ਗ੍ਰੈਜੂਏਸ਼ਨ ਤੋਂ ਬਾਅਦ ਉਹਨਾਂ ਨੇ ਕਿਹਾ, ਉਹਨਾਂ ਨੇ ਕਿਹਾ ਕਿ ਗ੍ਰੈਜੂਏਸ਼ਨ, ਸੋ ਬੈਟਰ ਇਹ ਆ ਵੀ ਆਪਾਂ ਵਧੀਆ ਗ੍ਰੈਜੂਏਸ਼ਨ ਕਰਕੇ ਬਾਹਰ ਜਾਈਏ ਤਾਂ ਜ਼ਿਆਦਾ ਬੈਟਰ ਆ।
ਹਾਂ, ਗ੍ਰੈਜੂਏਸ਼ਨ ਤੋਂ ਬਾਅਦ ਤਾਂ ਖੁੱਲੇ ਹੀ ਨੇ,
ਉਦੋਂ ਤੱਕ ਆਪਾਂ ਮੈਚੁਰ ਵੀ ਹੋ ਜਾਂਗੇ ਤੇ ਉਦੋਂ ਤੱਕ ਕੁਝ ਪੱਲੇ ਵੀ ਹੋ ਜਾਊ, ਸੌਖੀ ਜ਼ਿੰਦਗੀ ਨਿਕਲ ਸਕਦੀ ਹੈ।
ਜਾਣੀ ਸੌਖੀ ਜ਼ਿੰਦਗੀ ਵੀ ਨਿਕਲ ਸਕਦੀ ਹੈ।
ਸੋ ਜੇ ਮੈਂ ਜਿਹੜੀ ਅਪੀਲ ਕਰ ਰਿਹਾ ਸੀ ਉਹ ਇਹੀ ਸੀ ਕਿ ਜਿਹੜੇ ਹੁਣ ਇਸ ਵੇਲੇ ਜਿਹੜੇ ਸਮਾਂ ਉਹ ਕਾਲਜਾਂ ਦੇ ਵਿੱਚ ਦਾਖਲਾ ਲੈਣ ਦਾ, ਸਾਡੇ ਕੋਲ ਆਓ, ਸਾਡੇ ਕਾਲਜ ਦੇ ਵਿੱਚ ਆਓ, ਸਾਡੀ ਟੀਮ ਨੂੰ ਮਿਲੋ ਤੇ ਅਸੀਂ ਤੁਹਾਡੇ ਜਿਹੜੇ ਬੱਚਿਆਂ ਦੇ ਵਿਸ਼ੇ ਆ ਉਹ ਅਸੀਂ ਚੁਣ ਕੇ ਦੇਣੇ ਆ, ਤਾਂ ਕਿ ਜਿਹੜਾ ਜਿੰਨਾ ਬੱਚਿਆਂ ਦੇ ਰੁਚੀ ਅਨੁਸਾਰ ਦਈਏ, ਤਾਂ ਕਿ ਅੱਛਾ, ਹਾਂ, ਉਹਨਾਂ ਨੂੰ ਲੱਗੇ।
ਬੱਚਿਆਂ ਦੀਆਂ ਰੁਚੀਆਂ ਅਨੁਸਾਰ ਚੁਣ ਕੇ ਦੇਣੇ, ਵੀ ਇੱਕ ਤਰ੍ਹਾਂ ਦੀ ਇੰਟਰਵਿਊ ਪਹਿਲਾਂ ਲੈ ਲੈਣੀ ਹੈ ਬੱਚਿਆਂ ਦੀ ਵੀ ਚਾਹੁੰਦੇ ਕੀ ਨੇ ਉਹ।
ਬਿਲਕੁਲ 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 ਬੱਚੇ ਨੂੰ ਕੋਈ ਇਹੋ ਜਿਹਾ ਸਬਜੈਕਟ ਦੇ ਦਈਏ ਜਿਹੜਾ ਉਹਨੂੰ ਲੱਗਦਾ ਹੋਵੇ ਯਾਰ ਮੈਂ ਨਹੀਂ ਕੰਮ ਉਹਦੇ 'ਚ ਸਫਲ ਨਹੀਂ ਹੋ ਸਕਦਾ, ਕਿਉਂ ਉਹਦੇ ਨਾਲ ਧੱਕਾ ਕਰਨਾ ਹੈ ਨਾ। ਉਹਨੂੰ ਉਹਦੀਆਂ ਰੁਚੀਆਂ ਅਨੁਸਾਰ ਆਪਾਂ ਵਿਸ਼ੇ ਦੇਈਏ, ਵਿਸ਼ੇ ਦੇ ਕੇ ਉਹਦਾ ਜਿਹੜਾ ਭਵਿੱਖ ਹੈ ਉਹ ਬਣਾਈਏ। ਮੈਂ ਇਹ ਸਮਝਦਾ ਇਸ ਦੇ ਵਿੱਚ, ਹੈ ਨਾ।
ਬਹੁਤ ਬਹੁਤ ਧੰਨਵਾਦ ਜੀ principal sir.
Thank you sir, thank you.